ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਹੈ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ ਸਾਡੇ YouTube ਤੇ ਦੇਖ ਸਕਦੇ ਹੋ, ਸਾਨੂੰ ਇੰਸਟਾ ਤੇ ਫੋਲੋ ਕਰੋ, sandhuboutique kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਹੋਏ ਨੇ, ਸੋਹਣੇ ਸੋਹਣੇ ਵਰਕ ਦੇ ਨਾਲ, ਬਿਲਕੁਲ ਨਵੇਂ ਵਰਕ ਦੇ ਨਾਲ। ਫੈਬਰਿਕ ਜਿਹੜੀ ਤੁਸੀਂ ਆਪਣੀ ਪਸੰਦ ਦੀ ਲਗਵਾ ਸਕਦੇ ਹੋਗੇ। ਤੁਸੀਂ ਭਾਵੇਂ ਆਪਣਾ ਪਾਰਟੀ ਵੇਅਰ ਫੈਬਰਿਕ ਲਓ, ਭਾਵੇਂ ਆਪਣਾ ਡੇਲੀ ਵੇਅਰ ਫੈਬਰਿਕ ਲਓ, ਹਨਾ, ਜਿਵੇਂ ਤੁਹਾਨੂੰ ਕੋਈ ਫੈਬਰਿਕ ਪਸੰਦ ਆਗਾ, ਤੁਸੀਂ ਉਸੇ ਅਕੋਰਡਿੰਗ ਆਪਣੀ ਸਾਰੀ ਫੈਬਰਿਕ ਦੀ ਡਿਟੇਲ ਦੱਸ ਕੇ ਸਾਨੂੰ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜ਼ਰੂਰੀ ਨਹੀਂ ਹੈਗਾ ਤੁਸੀਂ ਸਾਡੇ ਵਾਲਾ ਡਿਜ਼ਾਈਨ ਤਿਆਰ ਕਰਵਾਉਣਾ, ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਜਿਹੜਾ ਸੇਮ ਡਿਜ਼ਾਈਨ ਆ ਤੁਸੀਂ ਸੇਮ ਫੈਬਰਿਕ ਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਭਾਵੇਂ ਤੁਸੀਂ ਆਪਣਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ ਕਰਵਾਓ, ਭਾਵੇਂ ਮਸ਼ੀਨ 'ਚ ਕਰਵਾਓ, ਭਾਵੇਂ ਆਪਣੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਟਿਚਿੰਗ ਕਰਵਾਉਣੀ ਹੈਗੀ, ਵਿਦਆਊਟ ਸਟਿਚਿੰਗ ਤੁਸੀਂ ਸੂਟ ਬਾਏ ਕਰਨਾ, ਵਿਦ ਸਟਿਚਿੰਗ ਬਾਏ ਕਰਨਾ, ਜਿਵੇਂ ਤੁਹਾਨੂੰ ਪਸੰਦ ਆ ਤਿਵੇਂ ਦਾ ਵੀ ਆਪਣਾ ਬੁਟੀਕ ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਸੋਹਣੇ ਸੋਹਣੇ ਵਰਕ ਦੇ ਨਾਲ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਏ ਨੇ ਸੂਟ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਦੇਖੋ ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਮੈਲਬਰੀ ਕਾਟਨ ਦੀ ਫੈਬਰਿਕ ਹੈਗੀ, ਮੈਲਬਰੀ ਦੀ ਫੈਬਰਿਕ ਹੈਗੀ ਤੇ ਬਹੁਤ ਸੋਹਣਾ ਇਹਦਾ ਸੀ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ ਇਹਦਾ। ਬਿਲਕੁਲ ਨਵੇਂ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸੋਬਰ। ਆਪਾਂ ਪਾਰਟੀ ਵੀਅਰ ਸੂਟ ਐਦਾਂ ਗਰਮੀ ਦੇ ਵਿੱਚ ਤਿਆਰ ਕਰਵਾਉਣਾ ਤਾਂ ਆਪਾਂ ਇਹ ਵਰਕ ਦੇ ਨਾਲ ਕਰਵਾ ਸਕਦੇ ਹਾਂ। ਬਹੁਤ ਸੋਹਣਾ ਵਰਕ ਤਿਆਰ ਹੋਇਆ ਹੈਗਾ। ਦੇਖੋ, ਸਾਰੀ ਸ਼ਰਟ ਦੇ ਉੱਪਰ ਵਰਕ ਆ, ਚਾਕਾਂ ਘੇਰੇ ਦੇ ਉੱਪਰ ਵਰਕ ਆ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ। ਤੁਸੀਂ ਇਹ ਆਪਣਾ ਮਤਲਬ ਵਰਕ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਹੀਂ ਮਿਲਣੀ ਹੈਗੀ। ਬਹੁਤ ਜ਼ਿਆਦਾ ਸੋਹਣਾ ਮਤਲਬ ਫਿਨਿਸ਼ਿੰਗ ਵਾਲਾ ਵਰਕ ਮਿਲੂਗਾ ਤੁਹਾਨੂੰ। ਇਹਦੇ ਵਿੱਚ ਇੱਕ ਥ੍ਰੈਡ ਆਪਾਂ ਨੇ ਸੂਟ ਦੇ ਨਾਲ ਦਾ ਹੀ ਡਾਰਕ ਕਰਕੇ ਲਗਾਇਆ ਹੈਗਾ, ਇੱਕ ਆਪਾਂ ਨੇ ਪਿੰਕ ਪੀਚ ਕਲਰ ਜਿਹੜਾ ਉਹ ਯੂਜ਼ ਕੀਤਾ ਹੈਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਤੇ ਡਿਫਰੈਂਟ ਸਟਾਈਲ ਦੇ ਨਾਲ ਆਪਣੀ ਜਿਹੜੀ ਵਰਕ ਦੀ ਮਤਲਬ ਜਿਹੜਾ ਹੋਇਆ ਹੈਗਾ। ਦੇਖੋ, ਚਾਕਾਂ ਘੇਰੇ ਦੇ ਉੱਪਰ ਆ ਗਿਆ, ਕਾਫੀ ਹੈਵੀ ਵਰਕ ਹੈਗਾ। ਫਿਰ ਆਹ ਵਾਲੇ ਫਲਾਰ ਨੇ ਜਿਹੜੇ ਆਪਾਂ ਨੂੰ ਸਾਰੀ ਸ਼ਰਟ ਦੇ ਵਿੱਚ ਆਉਣਗੇ, ਸਾਰੀ ਸ਼ਰਟ ਦੇ ਵਿੱਚ। ਤੇ ਇਹਦੀ ਬਾਂਹ ਦੇ ਉੱਪਰ ਵਰਕ ਦੇਖੋ, ਪੂਰਾ ਸੋਹਣਾ। ਦੇਖੋ, ਹੈਵੀ ਵਰਕ ਆਪਾਂ ਨੂੰ ਬਾਂਹ ਦੇ ਉੱਪਰ ਮਿਲੂਗਾ।
ਨੀਚੇ ਵੇਲ ਮਿਲੂਗੀ ਤੇ ਉੱਪਰ ਦੇਖੋ ਵੱਡਾ ਫਲਾਰ ਮਿਲੂਗਾ। ਫਿਰ ਇਹਦੀ ਬਾਟਮ ਤੇ ਵਰਕ ਦੇਖੋ, ਬਾਟਮ ਤੇ ਜਿਹੜਾ ਫਲਾਰ ਹੈਗਾ ਪੇ ਬਣਾਇਆ ਹੋਇਆ, ਆਹ ਵਾਲਾ ਬਾਟਮ ਤੇ ਵਰਕ ਆ। ਜਿਵੇਂ ਦੇਖੋ ਬਾਂਹ ਦੇ ਉੱਪਰ ਆਹ ਫਲਾਰ ਬਣਿਆ ਹੈਗਾ, ਇਹੀ ਫਲਾਰ ਆਪਾਂ ਨੇ ਬਾਟਮ ਤੇ ਬਣਾਇਆ ਹੋਇਆ। ਬਹੁਤ ਹੀ ਸੋਹਣੀ ਤੇ ਡਿਫਰੈਂਟ ਜਿਹੜੀ ਵਰਕ ਹੈ ਜਿਹੜਾ ਆਪਾਂ ਨੇ ਕਰਵਾਇਆ ਹੈਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਵਿੱਚ ਜਿਹੜੇ ਆਹ ਆਪਣੇ ਜੈਪੁਰੀ ਜਿਹੜੇ ਚੱਕਰ ਨੇ ਪਵਾਏ ਨੇ, ਦੇਖੋ ਜੈਪੁਰੀ ਜਿਹੋ ਜਿਹਾ ਵਿੱਚ ਕਲਰ ਸੀ ਇਹਦੇ, ਉਹੋ ਜਿਹੇ ਕਲਰ ਦੇ ਆਪਾਂ ਕਰਵਾਏ ਨੇਗੇ। ਤੇ ਦੁਪੱਟੇ ਨੂੰ ਫਿਨਿਸ਼ਿੰਗ ਆ ਜਿਹੜੀ, ਉਹ ਆਪਾਂ ਉਹੋ ਜਿਹੇ ਥ੍ਰੈਡ ਦੇ ਨਾਲ, ਥ੍ਰੈਡ ਵਾਲੇ ਕਲਰ ਨਾਲ ਦੀ ਹੀ ਦਿੱਤੀ ਹੈ। ਕੁੱਲ ਮਿਲਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਪਾਰਟੀ ਵੇਅਰ ਸੂਟ ਜਿਹੜਾ ਤਿਆਰ ਹੋਇਆ ਹੈਗਾ। ਬਾਕੀ ਤੁਸੀਂ ਵਰਕ ਇੰਨਾ ਹੈਵੀ ਨਹੀਂ ਲੈਣਾ ਹੈਗਾ ਤਾਂ ਤੁਸੀਂ ਆਪਣਾ ਵਿੱਚੋਂ ਕੱਟ ਕਰਵਾ ਸਕਦੇ ਹੋ, ਵਿੱਚ ਐਡ ਕਰਵਾਉਣ ਨੂੰ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ, ਕਿਉਂਕਿ ਸਾਰਾ ਸੂਟ ਭਰਿਆ ਪਿਆ ਆਪਣਾ, ਹਨਾ। ਬਾਟਮ ਦਾ ਵਰਕ ਵੀ ਨਾਲ ਹੈਗਾ, ਸਾਰਾ ਹੈਵੀ ਆਪਣਾ ਸੂਟ ਤਿਆਰ ਹੋਇਆ ਹੈਗਾ। ਜੇਕਰ ਤੁਸੀਂ ਇਕੱਲੇ ਆਹ ਜਿਹੜੇ ਫਲਾਰ ਨੇਗੇ, ਇਹਦੇ ਨਾਲ ਆਪਣਾ ਸਿੰਪਲ ਜਿਹੀ ਡਿਜ਼ਾਈਨਿੰਗ ਵਾਲਾ ਸੂਟ ਤਿਆਰ ਕਰਵਾਉਣਾ, ਉਹ ਕਰਵਾ ਸਕਦੇ ਹੋ ਤੁਸੀਂ ਆਪਣਾ ਇਹਦੇ ਵਿੱਚੋਂ ਕੱਟ ਕਰਵਾ ਕੇ। ਅਗਰ ਸੇਮ ਰੈਡੀ ਕਰਵਾਉਣਾਗਾ ਤਾਂ ਸੇਮ ਫੈਬਰਿਕ ਦੇ ਨਾਲ ਆਪਣਾ ਵਿਦ ਸਟਿਚਿੰਗ, ਵਿਦਆਊਟ ਫਿਟਿੰਗ, ਜਿਵੇਂ ਤੁਹਾਨੂੰ ਪਸੰਦ ਹੈ, ਜਿਹੜੇ ਫੈਬਰਿਕ 'ਚ ਨਾ ਆਪਣਾ ਕਰਵਾ ਸਕਦੇ ਹੋ ਰੈਡੀ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਵੀ ਆਪਣਾ ਮੈਲਬਰੀ ਕਾਟਨ ਤੇ ਤਿਆਰ ਹੈਗਾ। ਮੈਲਬਰੀ ਦਾ ਸੂਟ ਆਪਣਾ, ਲਾਈਟ ਜਿਹਾ ਆਪਣਾ ਮਹਿੰਦੀ ਸ਼ੇਡ ਹੈ, ਲਾਈਟ ਮਹਿੰਦੀ ਕਲਰ ਹੈਗਾ ਤੇ ਮੈਲਬਰੀ ਕਾਟਨ ਦੀ ਇਹਦੀ ਫੈਬਰਿਕ ਹੈ। ਇਹ ਸੈਂਟਰ ਪੈਨਲ ਵਾਲਾ ਡਿਜ਼ਾਈਨ ਆ, ਬਿਲਕੁਲ ਹਲਕੀ ਜਿਹੀ ਡਿਜ਼ਾਈਨਿੰਗ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ, ਸੈਂਟਰ ਪੈਨਲ ਵਾਲਾ ਡਿਜ਼ਾਈਨ ਹੈ ਇਹਦਾ, ਸੈਂਟਰ ਪੈਨਲ ਦੀ ਡਿਜ਼ਾਈਨਿੰਗ ਆ। ਪੀਚ ਕਲਰ ਨੂੰ ਇੱਕ ਡਾਰਕ ਪੀਚ, ਇੱਕ ਲਾਈਟ ਪੀਚ, ਦੋ ਜਿਹੜੇ ਕਲਰ ਨੇ ਆਪਾਂ ਇਹਦੇ ਵਿੱਚ ਯੂਜ਼ ਕੀਤੇ ਨੇ। ਸਿਰਫ ਦੋ ਸ਼ੇਡ ਹੀ ਯੂਜ਼ ਹੋਏ ਨੇ ਸੈਂਟਰ ਪੈਨਲ ਨੇ। ਤੇ ਆਪਣੇ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ ਇਹਦਾ, ਸੈਂਟਰ ਪੈਨਲ ਨਾਲ ਦਾ ਹੀ ਬਾਂਹ ਦੇ ਉੱਪਰ ਵਰਕ ਆ। ਇਹਦੀ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਲੜਾਂ ਤੋਂ ਇਹ ਟਾਈ ਡਾਈ ਹੋਇਆ ਹੈ ਇਹਦਾ, ਲੜਾਂ ਤੋਂ ਟਾਈ ਡਾਈ ਹੋਇਆ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਬਾਕੀ ਤੁਸੀਂ ਆਪਣੀ ਫੈਬਰਿਕ ਦੀ ਸਿਲੈਕਸ਼ਨ ਭਾਵੇਂ ਤੁਸੀਂ ਆਪਣਾ ਕੈਮਰਿਕ ਵਗੈਰਾ ਤੇ ਕਰਵਾਓ, ਭਾਵੇਂ ਤੁਸੀਂ ਆਪਣਾ ਮਸਲੀਨ ਤੇ, ਟੈਬੀ ਤੇ ਨਾ, ਜਿਵੇਂ ਤੁਹਾਨੂੰ ਪਸੰਦ ਆ, ਸਿੰਥੈਟਿਕ ਫੈਬਰਿਕ ਤੇ ਵੀ ਤੇ ਕਾਟਨ ਫੈਬਰਿਕ ਤੇ ਵੀ, ਜਿਵੇਂ ਤੁਹਾਨੂੰ ਪਸੰਦ ਆ ਆਪਣਾ ਉਸੇ ਅਕੋਰਡਿੰਗ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣਾ ਬਲੈਕ ਕਲਰ ਦਾ ਸੂਟ ਆ। Black colour cambric cotton, cambric cotton ਤੇ ਤਿਆਰ ਕਰਵਾਇਆ ਆਪਾਂ ਬਲੈਕ ਕਲਰ ਤੇ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਤਿਆਰ ਹੋਇਆ। ਦੇਖੋ, ਮਜੈਂਟਾ ਕਲਰ ਦਾ ਜਿਹੜਾ ਥ੍ਰੈਡ ਹੈਗਾ ਆਪਾਂ ਉਹ ਯੂਜ਼ ਕੀਤਾ ਹੈਗਾ, ਮਜੈਂਟਾ ਕਲਰ ਦਾ ਥ੍ਰੈਡ ਹੈਗਾ ਇਹਦਾ। ਤੇ ਸ਼ੀਸ਼ਿਆਂ ਵਾਲਾ ਵਰਕ ਹੋਇਆ ਹੈਗਾ ਘੇਰੇ ਦੇ ਉੱਪਰ। ਦੇਖੋ, ਜਿਹੜਾ ਆਪਣਾ ਸ਼ੀਸ਼ਿਆਂ ਦੀ ਫਿਨਿਸ਼ਿੰਗ ਹੋਈ ਹੋਈ ਹੈਗੀ ਤੇ ਫਲਾਰ ਦੇ ਵਿੱਚ ਹੋਈ ਹੋਈ ਹੈਗੀ। ਸੈਂਟਰ ਪੈਨਲਾਂ ਦੇ ਵਿੱਚ ਵੀ ਸ਼ੀਸ਼ਾ ਯੂਜ਼ ਹੋਇਆ ਹੈ। ਦੇਖੋ, ਸਾਰੀ ਸ਼ਰਟ ਦੇ ਵਿੱਚ ਸੈਂਟਰ ਪੈਨਲ ਨੇ ਤੇ ਘੇਰੇ ਦੇ ਉੱਪਰ ਆ ਗਿਆ ਸੈਂਟਰ ਪੈਨਲ ਵਾਲੀ ਸੇਮ ਵੇਲ ਤੇ ਐਦਾਂ ਆਪਣੇ ਦੋਨਾਂ ਚਾਕਾਂ ਦੇ ਕਾਰਨਰ ਦੇ ਉੱਪਰ ਫਲਾਰ ਆ ਗਏ। ਦੇਖੋ, ਇੱਕ ਆਪਾਂ ਮਜੈਂਟਾ ਕਲਰ ਨਾਲ ਸਿਰਫ ਇੱਕ ਥ੍ਰੈਡ ਨਾਲ ਵਰਕ ਕਰਵਾਇਆ। ਆਹ ਵਾਲਾ ਵਰਕ ਹੈ ਜਿਹੜਾ ਦੇਖੋ, ਇਹ ਬਾਂਹ ਦੇ ਉੱਪਰ ਆ ਗਿਆ, ਬਹੁਤ ਸੋਹਣਾ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਇਹਦਾ ਟਾਈ ਡਾਈ ਹੋਇਆ ਹੋਇਆ ਹੈਗਾ, ਸਾਰਾ ਸਾਰਾ ਟਾਈ ਡਾਈ ਹੋਇਆ ਹੋਇਆ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਬਾਕੀ ਤੁਸੀਂ ਆਪਣਾ ਜਿਹੜਾ ਕਲਰ ਹੈਗਾ ਆਪਣੇ ਅਕੋਰਡਿੰਗ ਜੋ ਵੀ ਤੁਹਾਨੂੰ ਪਸੰਦ ਹੋਇਆ ਉਸੇ ਕਲਰ ਤੇ ਕਰਵਾ ਸਕਦੇ ਹੋਗੇ। ਫੈਬਰਿਕ ਹੈ ਜਿਹੜੀ ਸਿਲੈਕਸ਼ਨ ਉਹ ਵੀ ਤੁਹਾਡੀ ਆਪਣੀ ਹੋਊਗੀ। ਇਹ ਵਾਲਾ ਸੂਟ ਆਪਣਾ ਮਸਲੀਨ ਤੇ ਤਿਆਰ ਹੋਇਆਗਾ। ਇਹਦਾ ਆਪਣਾ ਪਿਸਤਾ, ਡਾਰਕ ਪਿਸਤਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹਦਾ। ਇਹ ਆਪਣਾ ਮਸਲੀਨ ਦੀ ਫੈਬਰਿਕ ਹੈ ਜੀ। ਬਹੁਤ ਸੋਹਣਾ ਇਹ ਵੀ ਦੇਖੋ ਆਪਣਾ ਪਿਆਰਾ ਜਿਹਾ ਡਿਜ਼ਾਈਨ ਹੈਗਾ। ਇਹ ਪਹਿਲਾਂ ਤੁਸੀਂ ਸਾਡਾ ਦੇਖਿਆ ਸੀਗਾ ਪੀਚ ਕਲਰ ਦੇ ਉੱਪਰ, ਇਹ ਵਾਲਾ ਡਿਜ਼ਾਈਨ ਆਪਣਾ ਤਿਆਰ ਹੋਇਆ ਸੀ ਪੀਚ ਕਲਰ ਤੇ, ਬਟ ਇਹ ਆਪਣਾ ਹੁਣ ਪਿਸਤਾ ਕਲਰ ਤੇ ਤਿਆਰ ਹੋ ਕੇ ਆਇਆ। ਦੇਖੋ ਐਦਾਂ ਬਹੁਤ ਸੋਹਣਾ ਪਿਆਰਾ ਡਿਜ਼ਾਈਨ ਆ ਸੈਂਟਰ ਪੈਨਲ ਵਾਲਾ। ਇਹ ਵਾਲਾ ਇਦਾਂ ਮਜੈਂਟਾ ਕਲਰ ਆ ਤੇ ਵਿੱਚ ਇਹਦੇ ਥੋੜਾ ਜਿਹਾ ਆਪਣੇ ਰੱਖਿਆਗਾ ਜਿਹੜਾ ਕਲਰ ਹੁੰਦਾ ਆਫ ਵਾਈਟ ਤੇ ਜਿਹੜਾ ਡਾਰਕ ਪੀਚ ਕਲਰ ਆ ਜਿਹੜਾ ਉਹ ਪਾਇਆ ਗਿਆ ਇਹਦੇ ਵਿੱਚ। ਕਾਫੀ ਸੋਹਣੀ ਜਿਹੀ ਡਿਜ਼ਾਈਨਿੰਗ ਆ ਜਿਹੜੀ ਬਣੀ ਹੋਈ ਹੈ। ਦੇਖੋ ਇਹਦੇ ਸੈਂਟਰ ਪੈਨਲ ਵਾਲੀ ਐਵੇਂ ਉੱਪਰ ਤੱਕ। ਤੁਸੀਂ ਹੁਣ ਇਹ ਸੈਂਟਰ ਪੈਨਲਾਂ ਦੇ ਵਿੱਚ ਕੋਈ ਫਲਾਰ ਵਗੈਰਾ ਐਡ ਕਰਵਾਉਣੇ ਨੇ, ਕਰਵਾ ਸਕਦੇ ਹੋ। ਸੈਂਟਰ ਦੇ ਵਿੱਚ ਭਾਵੇਂ ਤਿੰਨ ਫਲਾਰ ਬਣਾ ਲਓ, ਭਾਵੇਂ ਘੇਰੇ ਤੇ ਬਣਵਾ ਲਓ, ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਹੋਇਆ। ਤੇ ਇਹਦੀ ਬਾਂਹ ਦਾ ਵਰਕ ਹੈ ਜਿਹੜਾ ਉਹ ਆਪਾਂ ਨੂੰ ਕਾਫੀ ਦੇਖੋ ਵਧੀਆ ਮਿਲੂਗਾ। ਦੇਖੋ ਏਦਾਂ ਬਾਂਹ ਦਾ ਵਰਕ ਹੈ ਜਿਹੜਾ ਪੂਰਾ ਹੈਵੀ ਹੈਗਾ, ਬਹੁਤ ਸੋਹਣਾ ਲੱਗਦਾ ਇੱਕ ਬਾਂਹ ਦਾ ਵਰਕ ਪੂਰਾ। ਦੇਖੋ ਬਾਰਡਰ ਬਣਿਆ ਹੋਇਆ ਬਾਂਹ ਦੇ ਉੱਪਰ, ਫਿਰ ਉੱਪਰ ਇੱਕ ਫਲਾਰ ਆ ਜਾਊਗਾ। ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਬਾਂਹ ਦੇ ਉੱਪਰ। ਹੁਣ ਦੇਖੋ ਆਹੀ ਮੈਂ ਤੁਹਾਨੂੰ ਇੱਕ ਆਈਡੀਆ ਦਿੰਨੀ ਆ ਕਿ ਜੇਕਰ ਤੁਸੀਂ ਇਹਦੇ ਵਿੱਚ ਮਤਲਬ ਇਹਨੂੰ ਹੋਰ ਹੈਵੀ ਬਣਾਉਣਾਗਾ, ਜਿਹੜਾ ਆਹ ਫਲਾਰ ਦੇਖੋ ਬਾਂਹ ਦੇ ਵਿੱਚ ਬਣਿਆ ਹੋਇਆ, ਆਹ ਡਿਜ਼ਾਈਨਿੰਗ ਬਣੀ ਹੋਈ ਹੈਗੀ, ਇਹੀ ਤੁਸੀਂ ਤਿੰਨ ਫਲਾਰ ਨੇ ਜਿਹੜੇ ਇੱਦਾਂ ਆਪਣੇ ਸੈਂਟਰ ਪੈਨਲ ਦੇ ਸੈਂਟਰ ਦੇ ਵਿੱਚ ਪਵਾ ਸਕਦੇ ਹੋ ਤੁਸੀਂ, ਜੇ ਆਪਾਂ ਨੂੰ ਇਹ ਤੋਂ ਜ਼ਿਆਦਾ ਹੈਵੀ ਲੁੱਕ ਦੇਣੀ ਆ। ਅਗਰ ਤੁਸੀਂ ਬਾਟਮ ਦਾ ਵਰਕ ਨਾਲ ਐਡ ਕਰਵਾਉਣਾ ਤਾਂ ਆਪਣਾ ਸੇਮ ਬਾਟਮ ਤੇ ਕਰਵਾ ਸਕਦੇ ਹੋ, ਇੰਨਾ ਹੀ ਹੈਵੀ। ਜੇ ਤੁਸੀਂ ਹਲਕਾ ਵਰਕ ਪਸੰਦ ਕਰਦੇ ਹੋ ਤਾਂ ਜਿਹੜਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਆ ਇਹੀ ਤੁਸੀਂ ਆਪਣਾ ਬਾਟਮ ਤੇ ਕਰਵਾ ਸਕਦੇ ਹੋ। ਇਹਦੇ ਨਾਲ ਆਪਣਾ ਪਿਓਰ ਚਨੂਨ ਦਾ ਦੁਪੱਟਾ ਹੈਗਾ। ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਇੱਕ ਕਲਰ ਦਾ ਤਿਆਰ ਕਰਵਾਇਆ ਹੈਗਾ ਤੇ ਜਿਹੋ ਜਿਹਾ ਦੇਖੋ ਵਿੱਚ ਇਹਦੇ ਕਲਰ ਸੀਗਾ, ਮਲਟੀ ਜਿਹੇ ਕਲਰ ਦੀ ਆਪਾਂ ਇਹਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਵਿੱਚ ਆਫ ਵਾਈਟ ਤੇ ਆਪਣਾ ਜ਼ਿਆਦਾ ਡਾਰਕ ਜਿਹਾ ਜਿਹੜਾ ਕਲਰ ਹੈਗਾ ਉਹ ਪਾਇਆ ਹੈਗਾ। ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆਪਣਾ ਰੈਡੀ ਹੋਇਆ। ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸੇ ਅਕੋਰਡਿੰਗ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ, ਵਰਕ ਦੀ ਸਿਲੈਕਸ਼ਨ ਕਰਕੇ, ਸੇਮ ਵਰਕ ਦੇ ਨਾਲ ਸਕਿਪ ਕਰਵਾ ਕੇ, ਐਡ ਕਰਵਾ ਕੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਆਪਾਂ ਤੁਹਾਨੂੰ ਦਿਖਾ ਚੁੱਕੇ ਆਂਗੇ ਸਾਰੀ ਫੈਬਰਿਕ ਦੀ ਡਿਟੇਲ, ਸਾਰੇ ਆਪਾਂ ਵਰਕ ਦੀ ਹਨਾ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣਾ ਵਰਕ ਦਾ, ਆਪਣੀ ਵਰਕ ਦੀ ਸਾਰੀ ਸਿਲੈਕਸ਼ਨ ਕਰਕੇ, ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ, ਜਿਵੇਂ ਤੁਹਾਨੂੰ ਪਸੰਦ ਆ ਨਾ, ਬੁਟੀਕ ਸੂਟ ਆਪਣੇ ਪਸੰਦ ਦੇ ਅਨੁਸਾਰ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ, ਦੁਪੱਟੇ ਦੀ ਸਿਲੈਕਸ਼ਨ ਸਾਰੀ ਜਿਹੜੀ ਤੁਹਾਡੀ ਆਪਣੀ ਹੋਊਗੀ। ਹਾਂਜੀ, ਜੇ ਜਿਵੇਂ ਤੁਸੀਂ ਆਪਣਾ ਆਰਡਰ ਕਰਨਾ ਹੋਇਆ ਤਾਂ ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।